Sartaj news channel देखने वाले सभी दर्शकों का स्वागत है। भाई बलदेव सिंह बडाला, राष्ट्रीय प्रमुख सेवादार, सिख सद्भावना दल, भटिंडा पहुंचे। पत्रकारों से बातचीत करते हुए वह बादलों पर खूब खरी खोटी सुनाई। उन्होंने कहा कि पंजाब की तेरह की तेरह सीटों पर किसी भी ऐसे निर्दलीय उम्मीदवार को वोट दें जो आपको अच्छा उम्मीदवार लगे। बडाला ने बीबा हरसिमरत कौर बादल को हराने की भी भरपूर कोशिश की। तथाकथित पंथक नेता अपने उम्मीदवारों को सरबजीत सिंह फरीदकोट और भाई अमृतपाल सिंह खडूर साहिब के बराबर खड़ा कर रहे हैं, तो इस सवाल का बलदेव सिंह बडाला की ओर से कोई संतोषजनक जवाब नहीं दिया गया। उन्होंने कहा कि हमने कई बार पूछा, लेकिन हमारा पर्चा भरने के बाद उन्होंने पर्चा भर दिया है। हमने अमृतपाल सिंह के बराबर का कोई उम्मीदवार नहीं उतारा है। लेकिन जब उनसे पूछा गया कि शहीदों के परिवार के सम्मान के लिए हम सब भी पीछे हट सकते हैं, लेकिन उनकी तरफ से भी इस सवाल का कोई माकूल जवाब नहीं आया।
ਤੇ ਜਦੋਂ ਤੁਹਾਡੀ ਸਰਕਾਰ ਪੰਜ ਵਾਰੀ ਬਣੀ, ਉਦੋਂ ਕਿੱਥੇ ਮਰ ਗਏ ਸੀ ਤੁਸੀਂ? ਸਰਕਾਰ ਨਾ ਬਣੀ ਹੁੰਦੀ ਤੇ ਤੁਹਾਡੇ ਤੇ ਭਰੋਸਾ ਕੀਤਾ ਜਾ ਸਕਦਾ ਸੀ। ਤੁਸੀਂ ਪੰਜ ਵਾਰੀ ਸਰਕਾਰ 'ਚ ਰਹਿ ਕੇ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਪੰਜਾਬ ਦੇ ਮਜ਼ਦੂਰ, ਪੰਜਾਬ ਦੇ ਮੁਲਾਜ਼ਮ ਡਾਂਗਾਂ ਨਾਲ ਛੱਲੀਆਂ ਵਾਂਗ ਕੁੱਟੇ, ਤੇ ਹੁਣ ਤੁਸੀਂ ਕਿਹੜੀ ਮੂੰਹ ਨਾਲ ਕਹਿ ਰਹੇ ਹੋ ਅਸੀਂ ਇਹ ਪੰਜਾਬ ਦੇ ਹੱਕ ਵਿੱਚ? ਇਹ ਤੇ ਪੰਜ ਵਾਰੀ ਨਾ ਮੈਂ ਨਿਰਾਸ਼ਾਵਾਦੀ ਹਾਂ ਤੇ ਨਾ ਮੈਂ ਕੋਈ ਕਿਸੇ ਕਿਸਮ ਦਾ, ਔਰ ਮੇਰੇ ਤੋਂ ਵੱਧ ਤੁਸੀਂ ਲੋਕਾਂ 'ਚ ਵਿਚਰਦੇ ਹੋ, ਹਨਾ? ਮੈਂ ਤੇਰਾਂ ਹਜ਼ਾਰ ਪਿੰਡਾਂ 'ਚ ਕਿਵੇਂ ਜਾਊਂ? ਮੇਰੇ ਕੋਲ ਬੰਦੇ ਹੈ ਨਹੀਂ, ਇੰਨੇ ਸਾਧਨ ਹੈ ਨਹੀਂ, ਇੰਨੇ ਪੈਸੇ ਹੈ ਨਹੀਂ। ਰੁੜ ਗਿਆ ਤੇ ਲੱਖ ਲਾਹਨਤ ਹੈ ਇਹੋ ਜਿਹੇ ਰਾਜੇ ਬਣਨ ਤੇ। ਕਹਿੰਦੇ ਗੁਰੂ ਨਹੀਂ, ਪਹਿਲਾਂ ਸਿਕੰਦਰ ਜਾਊ, ਸਿਕੰਦਰ ਰੁੜ ਗਿਆ ਤੇ ਗੁਰੂ ਪਿੱਛੇ ਮੁੜ ਜਾਏ, ਨਵਾਂ ਸਿਕੰਦਰ ਪੈਦਾ ਕਰ ਲਵੇ, ਪਰ ਮੈਂ ਗੁਰੂ ਨੂੰ ਨਹੀਂ ਜਾਣ ਦੇਣਾ। ਇਹ ਕੀ
ਗੱਲਬਾਤ ਜੀ ਕਰ ਲਓ ਥੋੜੀ ਜਿਹੀ। ਚੁੱਪ ਕਰੇ ਜੇ।
ਕਦੇ ਧਰਤੀ ਬੇਲੋੜੀ ਬੇਲੋੜੀਆਂ ਛਾਉਣੀਆਂ ਸੜਕਾਂ ਦੇ ਵਿੱਚ ਉਪਜਾਊ ਜ਼ਮੀਨਾਂ ਬਰਬਾਦ ਹੋਈਆਂ, ਕਦੇ ਮਾਂ ਬੋਲੀ ਪੰਜਾਬੀ ਨਾਲ ਧੱਕੇ ਹੋਏ, ਕਦੇ ਪੰਜਾਬੀਅਤ ਨਾਲ ਧੱਕੇ ਹੋਏ, ਕਦੇ ਗੁਰੂ ਕੀਆਂ ਗੋਲਕਾਂ।
ਜੀ ਬਡਾਲਾ ਸਾਹਿਬ, ਅੱਜ ਬਠਿੰਡਾ ਆਏ ਹੋਗੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਸ਼ੇਸ਼ ਕਰਕੇ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਬਠਿੰਡੇ ਦੀਆਂ ਸਿੱਖ ਸੰਗਤਾਂ ਤੇ ਆਜ਼ਾਦ ਬਿਰਤੀ ਦੇ ਵੋਟਰਾਂ ਲਈ ਬਠਿੰਡਾ ਪਹੁੰਚੇ ਔਰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਦੋ ਹਜ਼ਾਰ ਚੌਵੀ ਲੋਕ ਸਭਾ ਵਾਸਤੇ ਕਿ ਜਦੋਂ ਵੀ ਪੰਜਾਬ ਦੇ ਪੰਥ ਦੀ ਗੱਲ ਤੁਰਦੀ ਹੈ, ਪੰਜਾਬ ਤੇ ਪੰਥ ਦੇ ਹੋਏ ਨੁਕਸਾਨ ਦੀ ਗੱਲ ਤੁਰਦੀ ਹੈ, ਹਰੇਕ ਪੰਜਾਬ ਤੇ ਪੰਥ ਦਰਦੀ ਦਾ ਧਿਆਨ ਕਿੱਥੇ ਜਾਂਦਾ ਹੈ? ਪੰਜ ਵਾਰ ਮੁੱਖ ਮੰਤਰੀ ਰਹਿਣ ਵਾਲੇ ਬਾਦਲ ਪਰਿਵਾਰ ਤੇ। ਉੱਥੇ ਜਾ ਕੇ ਫਿਰ ਪੁੱਛਿਆ ਜਾਂਦਾ ਹੈ, ਕਦੇ ਅਕਾਲ ਤਖਤ ਸਾਹਿਬ ਤੇ ਅਟੈਕ ਹੁੰਦੇ ਨੇ ਇਹਨਾਂ ਦੀ ਮਰਜ਼ੀ ਨਾਲ, ਕਦੇ ਅਠੱਤਰ ਚ ਤੇਰਾਂ ਬੰਦੇ ਸਿੰਘ ਮਾਰੇ ਜਾਂਦੇ ਨੇ ਇਹਨਾਂ ਦੀ ਮਰਜ਼ੀ ਨਾਲ, ਕਦੇ ਕਾਤਲਾਂ ਨੂੰ ਪੁਸ਼ਤ ਪਨਾਹੀ ਦਿੱਤੀ ਜਾਂਦੀ ਹੈ ਇਹਨਾਂ ਦੀ ਮਰਜ਼ੀ ਨਾਲ, ਕਦੇ ਨੌਜਵਾਨੀ ਮਰੀ, ਕਦੇ ਨਸ਼ਿਆਂ ਦੇ ਦਰਿਆ ਚੱਲੇ, ਕਦੇ ਸ਼੍ਰੋਮਣੀ ਕਮੇਟੀ ਦੇ ਟੁਕੜੇ ਹੋਏ, ਕਦੇ ਪੰਜਾਬ ਦੇ ਪਾਣੀ ਵਿਕੇ, ਕਦੇ ਧਰਤੀ ਬੇਲੋੜੀ ਬੇਲੋੜੀਆਂ ਛਾਉਣੀਆਂ ਸੜਕਾਂ ਦੇ ਵਿੱਚ ਉਪਜਾਊ ਜ਼ਮੀਨਾਂ ਬਰਬਾਦ ਹੋਈਆਂ, ਕਦੇ ਮਾਂ ਬੋਲੀ ਪੰਜਾਬੀ ਨਾਲ ਧੱਕੇ ਹੋਏ, ਕਦੇ ਪੰਜਾਬੀਅਤ ਨਾਲ ਧੱਕੇ ਹੋਏ, ਕਦੇ ਗੁਰੂ ਕੀਆਂ ਗੋਲਕਾਂ ਲੁੱਟੀਆਂ, ਗੁਰੂ ਕੇ ਇਤਿਹਾਸ ਵਿਗਾੜੇ, ਗੁਰੂ ਕੀਆਂ ਜ਼ਮੀਨਾਂ ਤੱਕ ਵੇਚ ਦਿੱਤੀਆਂ, ਇੱਥੋਂ ਤੱਕ ਨਿਗਰ ਗਏ ਕਿ ਬੇਅਦਬੀ ਕਾਂਡ ਵਾਪਰੇ, ਨੌਜਵਾਨਾਂ ਨੂੰ ਗੋਲੀਆਂ ਤੱਕ ਮਾਰੀਆਂ, ਜਿਹਨੂੰ ਕੀੜੀ ਤੁਰੀ ਜਾਂਦੀ ਪੰਜਾਬ 'ਚ ਦਿਸਦੀ ਸੀ, ਅਜੇ ਤੱਕ ਉਹ ਦੋਸ਼ੀ ਬਚਾਏ ਹੋਏ ਨੇ ਔਰ ਉਹਨਾਂ ਨੂੰ ਮਾਫੀਆਂ ਵੀ ਅਕਾਲ ਤਖਤ ਸਾਹਿਬ ਤੋਂ ਦਿੱਤੀਆਂ ਗਈਆਂ। ਅਕਾਲ ਤਖਤ ਸਾਹਿਬ ਦੇ ਅੱਜ ਢੱਠੇ ਹੋਏ ਦੇ ਬੋਰਡ ਪੂਰੀ ਦੁਨੀਆ ਇੱਥੇ ਪੰਜਾਬ ਚ ਲਾ ਕੇ ਕਿ ਉੱਨੀ ਸੌ ਚੁਰਾਸੀ ਨੂੰ ਦੇਖੋ ਕੀ ਵਾਪਰਿਆ। ਉਸੇ ਅਕਾਲ ਤਖਤ ਸਾਹਿਬ ਨੂੰ ਠੁੱਡ ਮਾਰਨ ਵਾਲਾ ਵੀ ਜੇ ਕੋਈ ਸੀ ਤੇ ਉਹ ਵੱਡਾ ਬਾਦਲ ਸੀ, ਜਿਹੜਾ ਨਰਕ ਦੀ ਪੌੜੀ ਚੜ੍ਹ ਚੁੱਕਾ ਹੈ। ਵੱਡਾ ਦਿਲ, ਵੱਡਾ ਦਿਲ।
ਕੀ ਉਹਨਾਂ ਦਾ ਸ਼ਹੀਦ ਪਰਿਵਾਰ।
ਇੱਥੇ ਦੇਖੋ, ਮੈਂ ਵਾਰ-ਵਾਰ ਬੇਨਤੀ ਕਰਾਂਗਾ, ਸ਼ਹੀਦ ਪਰਿਵਾਰ ਤੇ ਸ਼ਹੀਦ ਉਹਨਾਂ ਦੇ ਨਾਂ ਤੇ ਮੋਹਰਾ ਬਣਾ ਕੇ ਰਾਜਨੀਤੀ ਨਾ ਕੀਤੀ ਜਾਏ ਪਲੀਜ਼। ਰਹੀ ਗੱਲ ਵੱਡੇ ਦਿਲ ਦੀ, ਇਦੋਂ ਵੱਡਾ ਦਿਲ ਹੋਰ ਕਿਹੜਾ ਹੋਊ? ਜਿਹੜਾ ਤਿੰਨ ਸੌ ਅਠਾਈ ਸਰੂਪਾਂ ਤੋਂ ਮੁੱਕਰ ਰਿਹਾ ਹੈ, ਉਹ ਦਿਲ ਵੱਡਾ ਨਹੀਂ ਹੋ ਸਕਦਾ। ਤਿੰਨ ਸੌ ਅਠਾਈ ਸਰੂਪਾਂ ਤੇ ਖੜੀ ਨਹੀਂ ਰਹਿ ਔਰ ਮੁਸਲਮਾਨ ਵੀ ਚੰਗਾ ਸੀ ਯਾਰ ਇਹਨਾਂ ਨਾਲੋਂ ਤਾਂ।
ਸਾਹਿਬਜ਼ਾਦਿਆਂ ਦੀ ਮੌਤ ਨੂੰ ਵੇਖ ਕੇ ਹਾ ਦਾ ਨਾਰਾ ਮਾਰ ਗਿਆ ਸੀ। ਇੱਥੇ ਤੇ ਗੁਰੂ ਹੈ, ਗੁਰੂ ਗ੍ਰੰਥ ਸਾਹਿਬ।
ਨਹੀਂ, ਅੰਮ੍ਰਿਤਪਾਲ ਸਿੰਘ ਤਾਂ ਉਹ ਤਾਂ ਸਿੱਖੀ ਦਾ ਪ੍ਰਚਾਰ ਕਰ ਰਹੇ ਸੀਗੇ, ਜੇ ਉਹਨਾਂ ਦੇ ਹੱਕ 'ਚ ਜੇ ਕੋਈ ਹੋ ਜਾਂਦਾ, ਕਿਉਂਕਿ ਸਿੰਘਾਂ ਤੇ ਐਨਐਸਏ ਲਾ ਲਾ ਕੇ ਅੰਦਰ ਧੱਕਿਆ ਜਾਂਦਾ ਹੈ, ਜੇ ਉਸ ਨੂੰ ਜਿਤਾਇਆ ਜਾਂਦਾ।
ਭਾਈ ਸਾਹਿਬ ਜੀ ਦੇਖੋ, ਜਿੱਥੇ ਹਾਂ ਜਿੱਥੇ ਐਨਐਸਏ ਦੀ ਗੱਲ ਹੈ, ਵਿਰੋਧ ਹੈ। ਰਹੀ ਗੱਲ ਖਡੂਰ ਸਾਹਿਬ, ਮੈਂ ਫਿਰ ਬੇਨਤੀ ਕਰ ਰਿਹਾ, ਉੱਥੇ ਬੰਦਾ ਸਾਡਾ ਨਹੀਂ ਖੜਾ ਹੈਗਾ। ਔਰ ਰਹੀ ਗੱਲ, ਫਿਰ ਬੇਨਤੀ ਕਰਦੇ ਹਾਂ, ਤਿੰਨ ਸੌ ਅਠਾਈ ਸਰੂਪ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਤੇ ਕੁਛ ਨਹੀਂ। ਜਿਹੜੇ ਬੰਦੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਇੱਥੇ ਨਹੀਂ ਕਰ ਰਹੇ, ਉਹ ਲੋਕ ਸਭਾ 'ਚ ਨਹੀਂ ਕਰਨਗੇ। ਤੇ ਜਿਹੜੇ ਲੋਕ ਸਭਾ 'ਚ ਨਹੀਂ ਕਰ ਰਹੇ, ਇਹਨਾਂ ਨਾਲੋਂ ਫਿਰ ਕਾਂਸ਼ੀ ਰਾਮ ਨੂੰ ਕੀ ਆਖੋਗੇ ਤੁਸੀਂ, ਪੰਥਕ ਕਿ ਗੈਰ ਪੰਥਕ? ਕਾਂਸ਼ੀ ਰਾਮ ਨੂੰ ਪੱਤਰਕਾਰ ਨੇ ਪੁੱਛਿਆ ਸੀ, ਕਾਂਸ਼ੀ ਰਾਮ ਜੀ ਤੁਹਾਡਾ ਸੰਵਿਧਾਨ? ਕਹਿੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮੇਰਾ ਸੰਵਿਧਾਨ ਹੋਊਗਾ। ਉਹ ਕਿਉਂ? ਕਹਿੰਦੇ ਉਹ ਸਮੁੱਚੀ ਮਾਨਵਤਾ ਨੂੰ ਆਪਣੇ ਕਲਾਵੇ 'ਚ ਲਈ ਬੈਠਾ। ਤੇ ਸਾਡੀ ਨਜ਼ਰ 'ਚ ਅੱਜ ਗੁਰੂ ਗ੍ਰੰਥ ਸਾਹਿਬ ਨਹੀਂ, ਕੁਛ ਹੋਰ ਹੈ। ਇਸ ਲਈ ਖਿਮਾ ਕਰਿਓ, ਪਹਿਲ ਇਹਦੇ ਆਧਾਰ ਤੋਂ ਇੱਥੋਂ ਸ਼ੁਰੂ ਕਰੋ।
ਸੁਖਬੀਰ ਸਿੰਘ ਬਾਦਲ।
ਜੇ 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 ਜਿਤਾ ਕੇ ਵੀ ਭੇਜਦੇ ਆ ਕਿਸੇ ਨੂੰ, ਮਤਲਬ ਲੱਗਦਾ ਵੀ ਜਿਵੇਂ ਪਿਛਲੇ ਸਮੇਂ ਵੀ ਵੱਖ-ਵੱਖ ਸਮੇਂ ਅ, ਜਿਹੜੀਆਂ ਪਾਰਟੀਆਂ ਉਹਨਾਂ ਤੋਂ ਇਲਾਵਾ ਵੀ ਜਿਤਾਏ ਆ, ਪਰ ਬਹੁਤੀ ਵੱਡੀ ਕੋਈ ਪ੍ਰਾਪਤੀ ਨਹੀਂ ਕਰ ਸਕੇ ਪਾਰਲੀਮੈਂਟ।
ਹਾਂ, ਮੈਂ ਉੱਥੇ ਆ ਜਾਂਦਾ। ਜਿਹੜੇ ਗੁਰੂ ਤੋਂ ਭਗੌੜੇ ਹੋ ਗਏ ਭਾਈ ਸਾਹਿਬ, ਉਹ ਤੁਹਾਡੀਆਂ ਪ੍ਰਾਪਤੀਆਂ ਨਹੀਂ ਦੇਖਣਗੇ। ਵਾਰ-ਵਾਰ ਬੇਨਤੀ ਕਰਦਾ, ਜਿਹੜਾ ਗੁਰੂ ਸਭ ਤੋਂ ਸ਼ਿਖਰ ਗੁਰੂ ਹੈ ਤੇ ਗੁਰੂ ਦੀ ਹਜ਼ੂਰੀ ਚ ਅਰਦਾਸ ਕਰਕੇ ਮੁੱਕਰ ਜਾਣਾ, ਗੁਰੂ ਤੋਂ ਮੂੰਹ ਫੇਰ ਲੈਣਾ। ਔਰ ਸਿਕੰਦਰ ਵੀ ਡਾਕੂ ਗਿਣਿਆ ਜਾਂਦਾ, ਪਰ ਸਿਕੰਦਰ ਇੱਕ ਵਾਰੀ ਕਿਸੇ ਮੁਹਿੰਮ ਤੇ ਚੜਿਆ, ਉਹਦੇ ਗੁਰੂ ਨੇ ਕਹਿ ਦਿੱਤਾ ਸੀਗਾ ਕਿ ਅੱਗੇ ਦਰਿਆ ਗਹਿਰਾ ਹੈ, ਪਹਿਲਾਂ ਮੈਂ ਜਾਣਾ, ਤੂੰ ਪਿੱਛੇ ਮੁੜ ਜੀ, ਜੇ ਮੈਂ ਰੁੜ ਗਿਆ। ਉਹਨੇ ਆਪਣੇ ਗੁਰੂ ਦੀ ਬਾਂਹ ਫੜ ਲਈ ਸੀ, ਕਹਿੰਦਾ ਭਾਵੇਂ ਮੈਂ ਧਾਵਾ ਬੋਲਣ ਚੱਲਿਆ, ਪਰ ਜੇ ਗੁਰੂ ਰੁੜ ਗਿਆ ਤੇ ਲੱਖ ਲਾਹਨਤ ਹੈ ਇਹੋ ਜਿਹੇ ਰਾਜੇ ਬਣਨ ਤੇ। ਕਹਿੰਦੇ ਗੁਰੂ ਨਹੀਂ, ਪਹਿਲਾਂ ਸਿਕੰਦਰ ਜਾਊ, ਸਿਕੰਦਰ ਰੁੜ ਗਿਆ ਤੇ ਗੁਰੂ ਪਿੱਛੇ ਮੁੜ ਜਾਏ, ਨਵਾਂ ਸਿਕੰਦਰ ਪੈਦਾ ਕਰ ਲਵੇ, ਪਰ ਮੈਂ ਗੁਰੂ ਨੂੰ ਨਹੀਂ ਜਾਣ ਦੇਣਾ। ਇਹ ਕਿਹੋ ਜਿਹੀ ਰਾਜਨੀਤੀ ਹੈ? ਗੁਰੂ ਦੀ ਬਲੀ ਲੈਣਾ ਚਾਹੁੰਦੀ ਹੈ, ਪਰ ਕੁਰਸੀ ਦੀ ਬਲੀ ਨਹੀਂ ਦੇਣਾ ਚਾਹੁੰਦੀ।
ਤੁਸੀਂ ਲੇਟ ਪਹੁੰਚੇ ਆ, ਮੈਨੂੰ ਐ ਨਹੀਂ ਲੱਗਦਾ ਵੀ ਪਹਿਲਾਂ ਆ ਕੇ ਇਸ ਤਰ੍ਹਾਂ ਪ੍ਰਚਾਰ ਕਰਨਾ ਚਾਹੀਦਾ ਸੀ, ਜਮਾਂ ਐਨ ਸਿਰੇ ਤੇ ਪਹੁੰਚੇ ਹੋ।
ਕਿੱਥੇ ਭਾਈ ਸਾਹਿਬ, ਤੁਸੀਂ ਵੀ ਤੇ ਕਰ ਸਕਦੇ ਸੀ, ਮੇਰੇ ਇਕੱਲੇ ਨਾਲ ਮੈਂ ਠੇਕਾ ਥੋੜੀ ਲਿਆ। ਤੁਸੀਂ ਵੀ ਤੇ ਸਿੱਖ ਹੋ, ਤੁਸੀਂ ਵੀ ਮਨੁੱਖ ਹੋ, ਔਰ ਮੇਰੇ ਤੋਂ ਵੱਧ ਤੁਸੀਂ ਲੋਕਾਂ 'ਚ ਵਿਚਰਦੇ ਹੋ, ਹਨਾ।
ਨਹੀਂ, ਤੁਸੀਂ ਹੁਣ ਵੀ ਆਏ ਹੋ।
ਮੈਂ ਤੇਰਾਂ ਹਜ਼ਾਰ ਪਿੰਡਾਂ 'ਚ ਕਿਵੇਂ ਜਾਊਂ? ਮੇਰੇ ਕੋਲ ਬੰਦੇ ਹੈ ਨਹੀਂ, ਇੰਨੇ ਸਾਧਨ ਹੈ ਨਹੀਂ, ਇੰਨੇ ਪੈਸੇ ਹੈ ਨਹੀਂ। ਆ ਆਜ਼ਾਦ ਬਿਰਤੀ ਦੇ ਲੋਕ ਨੇ ਜਿਹੜੇ ਗੁਰੂ ਤੇ ਪੰਥ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਆ, ਇਹਨਾਂ ਦੇ ਸਿਰ ਤੇ ਮੈਂ ਲੜ ਰਿਹਾ ਹਾਂ। ਔਰ ਇੰਨੀਆਂ ਸਮੱਸਿਆਵਾਂ ਦੇ ਬਾਵਜੂਦ ਨਾ ਮੈਂ ਅਹਿਸਾਨ ਕਰ ਰਿਹਾ ਹਾਂ, ਨਾ ਮੈਂ ਨਿਰਾਸ਼ਾਵਾਦੀ ਹਾਂ, ਤੇ ਨਾ ਮੈਂ ਕੋਈ ਕਿਸੇ ਕਿਸਮ ਦਾ ਇਹ ਸਮਝਦਾ ਕਿ ਮੇਰੇ ਤੇ ਬੋਝ ਹੈ। ਤੇ ਤੁਹਾਡੀ ਕਿਰਪਾ ਹੋਵੇ ਤੇ ਸਾਰਾ ਸਹਿਯੋਗ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦਵਾਰਾਂ ਦੀ ਗੱਲ ਕਰ ਰਹੇ ਹਾਂ ਕਿ ਉਹਨਾਂ ਨੂੰ ਜਿਤਾਓ, ਅਸੀਂ ਨਾ ਕਿਸੇ ਤੋਂ ਸੰਤੁਸ਼ਟ ਨਹੀਂ। ਪੰਜਾਬ ਕਾਂਗਰਸ ਦਾ ਬਣਿਆ, ਪੰਜਾਬ ਅਕਾਲੀ ਬੀਜੇਪੀ ਦਾ ਬਣਿਆ, ਪੰਜਾਬ ਆਮ ਆਦਮੀ ਪਾਰਟੀ ਦਾ ਬਣਿਆ, ਪਰ ਖਿਮਾ ਕਰਿਓ, ਇਹਨਾਂ ਚੋਂ ਪੰਜਾਬ ਦਾ ਕੋਈ ਨਹੀਂ ਬਣਿਆ। ਇਸ ਲਈ ਅਸੀਂ ਆਜ਼ਾਦ ਉਮੀਦਵਾਰਾਂ ਦੀ ਗੱਲ ਕਰ ਰਹੇ ਹਾਂ ਵੀ ਤੇਰਾਂ ਹਲਕਿਆਂ ਦੇ ਵਿੱਚ ਜਿਹੜੇ ਬੰਦੇ ਤੁਹਾਨੂੰ ਚੰਗੇ ਲੱਗਦੇ, ਇਹ ਨਹੀਂ ਮੈਂ ਕਹਿ ਰਿਹਾ ਸਾਨੂੰ ਵੋਟ ਪਾਓ, ਜਿਹੜੇ ਤੁਹਾਨੂੰ ਆਜ਼ਾਦ ਚੰਗੇ ਲੱਗਦੇ ਆ ਤੁਸੀਂ ਉਹਨਾਂ ਨੂੰ ਸਪੋਰਟ ਕਰਦੇ।
ਆਜ਼ਾਦ ਉਮੀਦ ਆਜ਼ਾਦ ਉਮੀਦਵਾਰ
ਤੁਸੀਂ ਅਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ। ਅਕਾਲੀ ਦਲ ਨੂੰ ਸੁਖਬੀਰ ਸਿੰਘ ਬਾਦਲ ਨੇ ਚੋਣ ਲੋੜ ਪੱਤਰ ਵੀ ਜਾਰੀ ਕੀਤਾ, ਜਿਨ੍ਹਾਂ ਨੂੰ ਐਲਾਨਨਾਮੇ ਦਾ ਨਾਂ ਦਿੱਤਾ। ਉਹਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਤੇ ਉਹ ਕਹਿੰਦੇ ਵੀ ਏਜੰਸੀਆਂ ਜਿਹੜਾ ਅਕਾਲੀ ਦਲ ਨੂੰ ਬਦਨਾਮ ਕਰ ਰਹੀਆਂ, ਪਹਿਲਾਂ ਕਮੇਟੀਆਂ ਤੋੜੀਆਂ ਸਾਡੀਆਂ ਦਿੱਲੀ, ਹਰਿਆਣਾ, ਹੁਣ ਅਕਾਲੀ ਦਲ ਤੋਂ ਜਿਹੜੀਆਂ ਸੰਸਥਾਵਾਂ ਖੋਹਣੀਆਂ ਚਾਹੁੰਦੀਆਂ। ਇਹ ਇਸ ਤੁਸੀਂ ਕਿਵੇਂ ਲੈਣੇ ਹੋ ਸਾਰੇ ਨੂੰ?
ਇਹਨਾਂ ਤੋਂ ਬਚਿਓ, ਨਾ ਤੇ ਸੰਘ ਇਹਨਾਂ ਤੋਂ ਵੱਖ ਹੈ, ਨਾ ਇਹ ਸੰਘ ਤੋਂ ਵੱਖ ਨੇ, ਇਕੱਠੇ ਹੀ ਨੇ। ਇਹ ਲੋਕਾਂ ਨੂੰ ਬੁੱਧੂ ਬਣਾ ਰਹੇ ਨੇ, ਚੋਣਾਂ ਤੋਂ ਬਾਅਦ ਫਿਰ ਇਕੱਠੇ ਹੋਣਗੇ, ਇਹ ਧਿਆਨ ਰੱਖਿਓ।
ਆਜ਼ਾਦ ਆਜ਼ਾਦ ਉਮੀਦਵਾਰ।
ਔਰ ਇੱਕ ਬੰਨੇ ਇਹਨਾਂ ਦੀ ਬਣਦੀ ਨਹੀਂ ਬੀਜੇਪੀ ਸੰਘ ਨਾਲ, ਇਹ ਕਹਿ ਰਹੇ ਨੇ। ਦੂਸਰੇ ਪਾਸੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਜਿਹੜੀਆਂ ਨੇ ਪੰਦਰਾਂ ਸਾਲ ਤੋਂ ਹੋਈਆਂ ਹੀ ਨਹੀਂ, ਉਹ ਗੈਰ ਕਾਨੂੰਨੀ ਮੈਂਬਰ ਕਿਹਦੀ ਮਰਜ਼ੀ ਨਾਲ ਸ਼੍ਰੋਮਣੀ ਕਮੇਟੀ 'ਚ ਬੈਠੇ ਆ? ਉਹ ਤੇਰਾਂ ਤੇਰਾਂ ਸੌ ਕਰੋੜ ਦੇ ਬਜਟ ਕਿਹਦੀ ਅਰਬ ਦੇ ਬਜਟ ਕਿਹਦੀ ਮਰਜ਼ੀ ਨਾਲ ਪਾਸ ਹੋ ਰਹੇ ਨੇ? ਸੈਂਟਰ ਸਰਕਾਰ। ਉਹ ਬਾਕੀਆਂ ਦੇ ਅਗਰ ਪਿੱਛੇ ਈਡੀ ਪਾ ਰਹੀ ਹੈ, ਜਿਹੜੇ ਇਹਨਾਂ ਦੇ ਚੋਰ ਮੈਂਬਰ ਤੇ ਆ ਦੂਜੇ ਨੇ, ਉਹਨਾਂ ਮਗਰ ਈਡੀ ਹੁਣ ਤੱਕ ਕਿਉਂ ਨਹੀਂ ਪਈ? ਸਾਨੂੰ ਫੜਨ ਨੂੰ ਫਿਰਨਗੇ, ਇਹਨਾਂ ਨੂੰ ਨਹੀਂ ਪੁੱਛਣਗੇ।
ਭਾਜਪਾ ਆਗੂ ਨੇ ਕਿਹਾ ਜੀ ਗੁਰਦੇਵ ਸਿੰਘ ਕੌਂਕੇ ਦਾ ਜਿਹੜਾ ਕਤਲ ਦਾ ਇਨਸਾਫ ਆ, ਉਹ ਜੇ ਸਾਡੀ ਸਰਕਾਰ ਬਣਦੀ ਹੈ ਤਾਂ ਅਸੀਂ ਦੇਵਾਂਗੇ।
ਤੇ ਜਦੋਂ ਤੁਹਾਡੀ ਸਰਕਾਰ ਪੰਜ ਵਾਰੀ ਬਣੀ ਉਦੋਂ ਕਿੱਥੇ ਮਰ ਗਏ ਸੀ ਤੁਸੀਂ? ਸਰਕਾਰ ਨਾ ਬਣੀ ਹੁੰਦੀ ਤੇ ਤੁਹਾਡੇ ਤੇ ਭਰੋਸਾ ਕੀਤਾ ਜਾ ਸਕਦਾ ਸੀ। ਤੁਸੀਂ ਪੰਜ ਵਾਰੀ ਸਰਕਾਰ 'ਚ ਰਹਿ ਕੇ ਪੰਜਾਬ ਦੇ ਲੋਕ, ਪੰਜਾਬ ਦੇ ਕਿਸਾਨ, ਪੰਜਾਬ ਦੇ ਮਜ਼ਦੂਰ, ਪੰਜਾਬ ਦੇ ਮੁਲਾਜ਼ਮ ਡਾਂਗਾਂ ਨਾਲ ਛੱਲੀਆਂ ਵਾਂਗ ਕੁੱਟੇ ਆ, ਤੇ ਹੁਣ ਤੁਸੀਂ ਕਿਹੜੀ ਮੂੰਹ ਨਾਲ ਕਹਿ ਰਹੇ ਹੋ ਅਸੀਂ ਇਹ ਪੰਜਾਬ ਦੇ ਹੱਕ ਵਿੱਚ ਆ? ਇਹ ਤੇ ਪੰਜ ਵਾਰੀ ਵੇਖ ਲਿਆ ਲੋਕਾਂ ਨੇ, ਤੇ ਜੇ ਹੁਣ ਛੇਵੀਂ ਵਾਰੀ ਲੋਕ ਫਿਰ ਇਹਨਾਂ ਵੱਲ ਵੇਖਣਗੇ, ਫਿਰ ਪੰਜਾਬ ਨੂੰ ਵੱਡੀ ਕੋਈ ਸਜ਼ਾ ਮਿਲੀ ਹੋਈ ਹੈ ਵੀ ਉਹ ਭੁਗਤ ਰਹੇ ਨੇ, ਹੋਰ ਕੁਝ ਨਹੀਂ।
ਨਰਿੰਦਰ ਮੋਦੀ ਜਦੋਂ ਵੀ ਪੰਜਾਬ ਆਏ ਜਾਂ ਉੱਥੋਂ ਵੀ ਉਹ ਪੰਜਾਬ ਨਾਲ ਤੇ ਖਾਸ ਕਰਕੇ ਸਿੱਖਾਂ ਨਾਲ ਬਹੁਤ ਜ਼ਿਆਦਾ ਮੋਹ ਦਿਖਾ ਰਹੇ ਆ ਸੱਚ ਗੱਲਾਂ ਦਾ।
ਹਾਂ, ਜੇ ਉਹਨਾਂ ਦਾ ਮੋਹ ਸਿੱਖਾਂ ਨਾਲ ਹੈ ਤੇ ਫਿਰ ਗੁਰਦੁਆਰੇ ਢੱਠਣੇ ਡਾਂਗਮਾਰ ਸਾਹਿਬ, ਉਦੋਂ ਬਾਅਦ ਪੰਜਾਬ ਦੇ ਕਿਸਾਨ ਸੱਤ ਸੌ ਮਾਰੇ ਨੇ, ਸਿੱਖਾਂ ਚੋਂ ਮਾਰੇ ਆ ਬਹੁਤ ਗਿਣਤੀ, ਤਰਾਨਵੇਂ ਫੀਸਦੀ ਕੁਰਬਾਨੀਆਂ ਸਾਡੀਆਂ ਸੀਗੀਆਂ। ਦਸ ਲੱਖ ਬੰਦਾ ਸੰਤਾਲੀ ਚ ਮਰ ਗਿਆ। ਕੀ ਸੰਤਾਲੀ ਦੀਆਂ ਚੀਜ਼ਾਂ ਸਾਨੂੰ ਮੋਦੀ ਸਰਕਾਰ ਨੇ ਦੇ ਦਿੱਤੀਆਂ? ਫਿਰ ਅਠੱਤਰ ਤੋਂ ਲੈ ਕੇ ਅੱਜ ਤੀਕਰ ਕੋਈ ਵੱਖਰੀ ਅਦਾਲਤ ਸਥਾਪਿਤ ਕਰਕੇ ਬੇਗੁਨਾਹ ਜਿਹੜੇ ਪੱਚੀ ਹਜ਼ਾਰ ਲਵਾਰਸ ਲਾਸ਼ਾਂ ਭਾਈ ਜਸਵੰਤ ਸਿੰਘ ਖਾਲੜਾ ਲੈ ਆਏ ਸੀ, ਕਿ ਮੋਦੀ ਸਰਕਾਰ ਨੇ ਉਹ ਕਮਿਸ਼ਨ ਕਾਇਮ ਕਰਕੇ ਸਜ਼ਾਵਾਂ ਦੇ ਦਿੱਤੀਆਂ? ਕਿ ਉੱਨੀ ਸੌ ਚੁਰਾਸੀ ਚ ਜਿਹੜੇ ਸਾਡੇ ਬੰਦੇ ਮਾਰ ਦਿੱਤੇ, ਅਕਾਲ ਤਖਤ ਸਾਹਿਬ ਤੋਂ ਹਟ ਕੇ ਉਨਤਾਲੀ ਗੁਰਦੁਆਰਿਆਂ 'ਚ ਜਿਹੜੇ ਉਹਨਾਂ ਨੇ ਅਟੈਕ ਕੀਤੇ, ਬੰਦੇ ਮਾਰੇ, ਮਹਾਰਾਜ ਤੇ ਹਮਲੇ ਕੀਤੇ, ਕੀ ਇਹਨਾਂ ਸਾਰਿਆਂ ਦਾ ਇਨਸਾਫ ਮੋਦੀ ਸਰਕਾਰ ਨੇ ਦੇ ਦਿੱਤਾ ਹੈ? ਇਹ ਤਾਂ ਖੂਨ ਪੀ ਰਹੇ ਨੇ ਸਾਡਾ, ਕਹਿ ਰਹੇ ਨੇ ਖੂਨ ਦਾ ਰਿਸ਼ਤਾ। ਇਹ ਕਿਹੜੇ ਖੂਨ ਦੇ ਰਿਸ਼ਤੇ ਦੀ ਤੁਸੀਂ ਗੱਲ ਕਰ ਰਹੇ ਹੋ? ਤੇ ਜੇ ਵਾਕਈ ਮੋਦੀ ਸਰਕਾਰ ਸਿੱਖਾਂ ਦੀ ਹਿਤੈਸ਼ੀ ਹੈ ਤੇ ਫਿਰ ਉੱਨੀ ਸੌ ਸੰਤਾਲੀ ਚ ਖੁਦ ਮੁਖਤਿਆਰੀ ਸੂਬਾ ਪੰਜਾਬ ਨੂੰ ਕਹਿਣ ਦੀ ਗੱਲ ਕਹੀ ਸੀ, ਉਹ ਕਿੱਥੇ ਆ ਤੁਹਾਡੇ ਉੱਨੀ ਸੌ ਸੰਤਾਲੀ ਦੇ? ਕਰੋ ਨਾ ਪੂਰੇ, ਪੂਰੇ ਕਰ ਦਿੰਦੇ ਤੇ ਸ਼ਾਇਦ ਅਸੀਂ ਸੋਚਦੇ। ਜਦੋਂ ਹਰ ਗੱਲ ਸਾਡੇ ਖਿਲਾਫ ਗਈ ਹੈ, ਜੰਮੂ ਦੇ ਵਿੱਚ ਪੰਜਾਬੀ ਮੋਦੀ ਸਰਕਾਰ ਨੇ ਬੰਦ ਕੀਤੀ ਹੈ, ਹਰਿਆਣੇ 'ਚ ਬੰਦ ਕੀਤੀ ਹੈ, ਪੰਜਾਬ 'ਚ ਤੁਸੀਂ ਬੰਦ ਕਰਾਉਣ ਨੂੰ ਫਿਰ ਰਹੇ ਹੋ। ਪੰਜਾਬੀ ਦੀ ਪਲੇਟ ਲਿਖ ਕੇ ਮੈਂ ਗੱਡੀ ਸੜਕ ਤੇ ਲੈ ਜਾਵਾਂ, ਇਹਨਾਂ ਦੀ ਪੁਲਿਸ ਇਹ ਸਾਡਾ ਚਲਾਨ ਕੱਟ ਦਿੰਦੀ ਹੈ। ਪੰਜਾਬ ਦੇ ਮੁੰਡੇ ਮਰਵਾਉਣੇ ਹੋਣ ਤੇ ਪੰਜਾਬ ਦੀ ਪੁਲਿਸ, ਮੋਦੀ ਨੇ ਪੰਜਾਬ ਆਉਣਾ ਹੋਵੇ ਤੇ ਗੁਜਰਾਤ ਦੀ ਪੁਲਿਸ। ਤੁਹਾਨੂੰ ਤੇ ਸਾਡੇ ਤੇ ਭਰੋਸਾ ਹੀ ਹੈ ਨਹੀਂ। ਤੁਸੀਂ ਕਿਹੜੇ ਬੰਨਿਓ ਕਹਿ ਰਹੇ ਹੋ ਕਿ ਸਾਡੀ ਤੇ ਹੀ ਇੱਕ ਪਾਸੇ ਹੈ? ਇਸ ਲਈ ਇਹ ਗੱਲਾਂ ਗੁੰਮਰਾਹ ਕੁੰਨ ਨੇ, ਸੁਚੇਤ ਹੋਣ ਦੀ ਲੋੜ।
ਅੱਛਾ, ਅਖੀਰ ਵਿੱਚ ਜਿਹੜਾ ਹਰ ਸਾਲ ਮਨਾਇਆ ਜਾਂਦਾ ਜੀ ਤੀਜਾ ਘੱਲੂਘਾਰੇ ਦਾ ਨਾਮ ਦਿੰਦੇ ਆਪਾਂ ਜੂਨ ਚੁਰਾਸੀ, ਇਹਦੇ 'ਚ ਹਮੇਸ਼ਾ ਕਿਹਾ ਜਾਂਦਾ ਵੀ ਜਿਹੜੀ ਹਿੰਦ ਹਕੂਮਤ ਜਾਂ ਕਾਂਗਰਸ ਸਰਕਾਰ ਨੇ ਹਮਲਾ ਕਰਾਇਆ, ਪਰ ਬੀਜੇਪੀ ਨੇ ਵੀ, ਅਟਲ ਬਿਹਾਰੀ ਵਾਜਪਾਈ ਨੇ ਸਾਰੇ ਉਦੋਂ ਕਿਹਾ, ਜਿਹੜਾ ਮਾਰਚ ਕੀਤਾ ਵੀ ਤੇ ਫੌਜ ਭੇਜੀ ਛੇ ਮਹੀਨੇ ਪਹਿਲਾਂ ਹਮਲਾ ਹੋ ਜਾਣਾ ਸੀ।
ਹਾਂ, ਹੁਣ ਜਿਹੜੀ ਹਾਂ ਹੁਣ ਜਿਹੜੀ ਜੀ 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 ਹੁਣ ਜਿਹੜੀ ਹੁਣ ਜਿਹੜੀ ਬਾਦਲ ਕੇ ਹਰ ਚੌਂਕ 'ਚ ਢੱਠੇ ਅਕਾਲ ਤਖਤ ਦੀ ਫੋਟੋ ਲਾ ਕੇ ਗੰਦੀ ਰਾਜਨੀਤੀ ਖੇਡ ਰਹੇ।
ਅਕਾਲੀ ਦਲ ਨੇ ਵੀ ਚਿੱਠੀਆਂ ਲਿਖੀਆਂ, ਉਹ ਸਾਰਾ ਕੀ ਆ ਵੀ ਇਕੱਲਾ ਕਾਂਗਰਸ ਨੂੰ ਕਿਉਂ ਟਾਰਗੇਟ?
ਪਹਿਲਾਂ ਅਕਾਲ ਤਖਤ ਇਹਨਾਂ ਨੇ ਢੁਆਇਆ, ਹੁਣ ਅਕਾਲ ਤਖਤ ਸਾਹਿਬ ਢੱਠੇ ਦੀਆਂ ਫੋਟੋਆਂ ਲਾ ਕੇ ਕੀ ਦੱਸਣਾ ਚਾਹੁੰਦੇ? ਕਾਂਗਰਸ ਨੇ ਅਟੈਕ ਕੀਤਾ ਹੈ, ਇੰਦਰਾ ਗਾਂਧੀ ਨੇ ਅਕਾਲ ਤਖਤ ਢੁਆਇਆ, ਮੰਨ ਲਿਆ। ਇੰਦਰਾ ਗਾਂਧੀ ਨੂੰ ਚਿੱਠੀਆਂ ਕਿਹਨੇ ਲਿਖੀਆਂ ਸੀ? ਅਕਾਲੀ ਦਲ ਨੇ, ਉਹ ਵੀ ਇਹਦੇ ਚ ਛਾਪ ਦਿਓ। ਤੇ ਜਿਹੜੇ ਬੀਜੇਪੀ ਲੀਡਰਾਂ ਨੇ ਅਕਾਲ ਤਖਤ ਤੇ ਅਟੈਕ ਕਰਨ ਵਾਲੇ ਮਾਰਚ ਕੱਢੇ ਸੀ, ਉਹ ਵੀ ਛਾਪ ਦਿਓ। ਫਿਰ ਤੇ ਮੰਨੀਆਂ ਕਿ ਤੁਸੀਂ ਵਾਕਈ ਕੋਈ ਮੱਸਿਆ ਨਹਾ ਆਏ ਹੋ ਤੇ ਪਵਿੱਤਰ ਹੋ ਗਏ ਹੋ। ਤੇ ਜੇ ਬਾਕੀ ਗੱਲਾਂ ਲੁਕਾ ਕੇ ਤੇ ਤੁਸੀਂ ਉਹ ਦੂਜੀ ਕਰ ਰਹੇ ਹੋ ਤੇ ਗੰਦੀ ਰਾਜਨੀਤੀ ਹੈ। ਇਹਦੇ ਤੋਂ ਪੰਜਾਬ ਦੇ ਲੱਗਦਾ ਕਿ ਖਾਸ ਕਰਕੇ ਨੌਜਵਾਨੀ ਹੁਣ ਪੰਥ ਦੇ ਨਾਂ ਤੇ, ਸ਼ਹੀਦਾਂ ਦੇ ਨਾਂ ਤੇ ਗੁੰਮਰਾਹ ਨਹੀਂ ਹੋਏਗੀ, ਮੁਆਵਜ਼ਿਆਂ ਦੀ ਥਾਂ ਇਨਸਾਫ ਲਈ ਲੜੇਗੀ। ਗਲਤ ਨੂੰ ਗਲਤ ਤੇ ਸਹੀ ਨੂੰ ਸਹੀ ਕਹਿਣਾ ਇਹ ਸਾਡੇ ਵਾਸਤੇ ਜ਼ਰੂਰੀ ਹੋਊ। ਵਾਹਿਗੁਰੂ ਜੀ ਕਾ ਖਾਲਸਾ।
खबरों में बस इतना ही। फिर मिलते हैं ऐसी ही किसी बड़ी खबर के साथ। जब तक के लिए आप सभी को हमारा नमस्कार।